ਬਹੁਤ ਵੱਡੀ ਖਬਰ supreme court ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਦਰਅਸਲ supreme court ਨੇ ਹੁਕਮ ਦਿੱਤਾ ਸੀ ਕਿ ਜਗਜੀਤ ਸਿੰਘ ਡੱਲੇਵਾਲ ਦਾ ਇਲਾਜ ਕਰਵਾਇਆ ਜਾਵੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਵੇ, ਪਰ ਅਜਿਹਾ ਨਹੀਂ ਹੋ ਸਕਿਆ, ਜਿਸ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਕੰਟੈਂਪਟ ਆਫ ਕੋਰਟ the petition ਦਾਖਲ ਹੋਈ ਹੈ ਕਿ ਤੁਸੀਂ ਜੋ supreme court ਦੇ ਹੁਕਮ ਨੇ ਉਹਨਾਂ ਦੀ ਉਲੰਘਣਾ ਕੀਤੀ ਹੈ। ਪਰ ਜਗਜੀਤ ਸਿੰਘ ਡੱਲੇਵਾਲ ਵਾਰ-ਵਾਰ ਕਹਿ ਰਹੇ ਨੇ ਕਿ ਉਹ ਇਲਾਜ ਨਹੀਂ ਕਰਵਾਉਣਗੇ। ਦੇਖੋ, ਬੱਤੀਵਾਂ ਦਿਨ ਹੈ, ਉਹਨਾਂ ਦੀ ਸਿਹਤ ਜਿਹੜੀ ਹੈ ਉਹ ਕਾਫੀ ਨਾਸਾਜ਼ ਹੋ ਰਹੀ ਹੈ। ਡਾਕਟਰ ਕਹਿ ਰਹੇ ਨੇ ਕਿ ਹੁਣ ਤਾਂ ਪਾਣੀ ਵੀ ਨਹੀਂ ਲੰਘ ਰਿਹਾ। ਆਖਿਰ ਗੱਲ ਕਿੱਥੇ ਖੜੀ ਹੈ? ਜਗਜੀਤ ਸਿੰਘ ਡੱਲੇਵਾਲ ਕਿਉਂ ਨਹੀਂ ਮੈਡੀਕਲ ਸਹੂਲਤ ਲੈ ਰਹੇ?
ਦੇਖੋ, ਕਲੀਅਰ ਕੱਟ ਹੈ, supreme court ਸਾਡੀ ਜਿਹੜੀ ਮਾਨਯੋਗ ਸਰਵਉੱਚ ਅਦਾਲਤ ਹੈ, ਪਰ ਸਵਾਲਾਂ ਦੇ ਘੇਰੇ 'ਚ ਹੈ। supreme court ਕਿਉਂ ਨਹੀਂ ਭਾਰਤ ਸਰਕਾਰ ਨੂੰ ਹੁਕਮ ਕਰਦੀ?
ਜੀ
ਕਿਸਾਨਾਂ ਨੇ ਤਾਂ ਪਟੀਸ਼ਨ ਕੋਈ ਪਾਈ ਨਹੀਂ ਹੋਈ।
ਜੀ
ਹਰਿਆਣਾ ਸਰਕਾਰ ਨੇ, ਹਰਿਆਣੇ ਤੋਂ ਐਡਵੋਕੇਟ ਸਾਹਿਬ ਉਹਨਾਂ ਨੇ ਪਟੀਸ਼ਨ ਪਾਈ ਹੋਈ ਹੈ, ਜਦੋਂ ਕਿ ਹਾਈ ਕੋਰਟ ਨੇ ਕਿਹਾ ਸੀ ਵੀ ਤੁਸੀਂ ਸੜਕਾਂ ਖੋਲੋ, ਸੜਕਾਂ ਬੰਦ ਕਰ,
ਜੀ ਜੀ
ਤੇ ਉਹਨੇ ਅਗੇਂਸਟ ਪਟੀਸ਼ਨ ਪਾਈ। ਤੇ ਮਾਨਯੋਗ ਸਾਡੀ ਸਰਵਉੱਚ ਅਦਾਲਤ ਜਿਹੜੀ ਹੈ ਉਹ ਬਜਾਏ ਇਸ ਗੱਲ ਦੇ ਕਿ ਭਾਰਤ ਸਰਕਾਰ ਨੂੰ ਆਖੇ ਕਿ ਤੁਸੀਂ ਕਿਸਾਨਾਂ ਨਾਲ ਬੈਠ ਕੇ ਉਹਦਾ ਮਸਲੇ ਦਾ ਹੱਲ ਕਰੋ, ਕਿਸਾਨਾਂ ਦੀ ਮੀਟਿੰਗ ਬੁਲਾਓ, ਇੱਕ ਫੌਰੀ ਤੌਰ ਤੇ ਮੀਟਿੰਗ ਬੁਲਾ ਲਈ ਜਾਵੇ ਕਿਸਾਨਾਂ ਦੀ, ਕੋਈ ਹੱਲ ਕੱਢਿਆ ਜਾਵੇ।
ਜੀ ਹੂੰ ਜੀ
ਇੱਧਰ ਨੂੰ ਤੇ supreme court ਜਾਣ ਨੂੰ ਤਿਆਰ ਨਹੀਂ ਸਾਡੀ ਸਰਵਉੱਚ ਅਦਾਲਤ, ਤੇ ਕਿਸਾਨਾਂ ਨੂੰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜੀ ਉਹ ਉਹ ਤੁੜਵਾਓ ਜੀ, ਆਹ ਕਰਾਓ ਜੀ, ਜੋ ਮਤਲਬ ਸਾਡੀ ਭਾਰਤ ਸਰਕਾਰ ਚਾਹੁੰਦੀ ਹੈ, ਤੇ ਫਿਰ ਉਹੀ ਡਾਇਰੈਕਸ਼ਨ supreme court ਵੀ ਕਿਉਂ ਲੈ ਰਹੀ ਹੈ?
ਹੂੰ ਪਰ ਪਰ ਰਾਏ ਸਾਹਿਬ, ਤੁਹਾਨੂੰ ਨਹੀਂ ਲੱਗਦਾ, ਦੇਖੋ ਤੁਹਾਨੂੰ ਨਹੀਂ ਲੱਗਦਾ ਕਿ ਸਰਵਉੱਚ ਅਦਾਲਤ ਹੈ ਦੇਸ਼ ਦੀ, supreme court ਹੈ, supreme court ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਚਿੰਤਾ ਜ਼ਾਹਿਰ ਕਰਨਾ, ਉਹਨਾਂ ਦੀ ਉਹਨਾਂ ਨੂੰ ਕੁਝ ਨਾ ਹੋ ਜਾਵੇ ਉਸ ਤੇ ਚਿੰਤਾ ਵਿਅਕਤ ਕਰਨਾ, ਉਹਨਾਂ ਨੂੰ ਮੈਡੀਕਲ ਸਹੂਲਤ ਦਿੱਤੇ ਜਾਣ ਦੀ ਗੱਲ ਹੋ ਰਹੀ ਹੈ, ਪੰਜਾਬ ਸਰਕਾਰ ਨੂੰ ਡਾਇਰੈਕਸ਼ਨਸ ਜਾਰੀ ਹੋ ਰਹੀਆਂ ਨੇ, ਤਾਂ ਇਹ ਵੱਡੀ ਗੱਲ ਹੈ ਕਿ supreme court ਇਸ ਮਾਮਲੇ ਦੇ ਵਿੱਚ ਖੁਦ ਇੰਟਰਵੀਨ ਕਰ ਰਿਹਾ ਹੈਗਾ।
ਇਹ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ 'ਚ ਹੈ। supreme court ਇੰਟਰਵੀਨ ਇਸ ਕਿਉਂ ਨਹੀਂ ਕਰ ਰਿਹਾ? ਹਾਂ ਭਈ, ਭਾਰਤ ਸਰਕਾਰ ਚੁੱਪੀ ਸਾਧ ਕੇ ਬੈਠੀ ਹੈ, ਭਾਰਤ ਸਰਕਾਰ ਨਾਲ ਡਿਮਾਂਡਸ ਨੇ, ਮੰਗਾਂ ਨੇ, ਉੱਤੇ ਕਿਉਂ ਨਹੀਂ supreme court ਬੋਲ ਰਿਹਾ?
ਜੀ ਹੂੰ
supreme court ਇਹ ਆਰਡਰ ਕਰਦਾ ਹੈ ਵੀ ਤੁਸੀਂ ਸਾਡੇ ਕੋਲ ਆ ਜਾਓ ਜੇ ਕਮੇਟੀ ਦੀ ਗੱਲ ਨਹੀਂ ਸੁਣਨੀ, ਤੇ supreme court supreme court Bharat ਸਰਕਾਰ ਨੂੰ ਕਿਉਂ ਨਹੀਂ ਕਹਿੰਦਾ ਵੀ ਇਹਨੂੰ ਇੰਪਲੀਮੈਂਟ ਕਰੋ?
ਹਾਂ ਬਿਲਕੁਲ ਜੀ ਜੀ
ਜਿਹੜੀਆਂ ਮੰਗਾਂ ਦੋ ਹਜ਼ਾਰ ਵੀਹ ਚ ਮੰਨੀਆਂ ਸਨ ਉਹਨਾਂ ਤੋਂ ਸਰਕਾਰ ਪਿੱਛੇ ਹਟ ਗਈ, ਕਿਉਂ ਨਹੀਂ supreme court ਆਰਡਰ ਕਰਦਾ ਭਾਰਤ ਸਰਕਾਰ ਨੂੰ ਵੀ ਇਹਨੂੰ ਇੰਪਲੀਮੈਂਟ ਕਰੋ?
ਜੀ
ਸੋ ਇਹ ਗੱਲ ਜਿਹੜੀ
ਪਰ ਪਰ ਮਨਜੀਤ ਸਿੰਘ ਰਾਏ ਜੀ, ਤੁਸੀਂ ਇਹੀ ਗੱਲ ਜਿਹੜੀ ਗੱਲ supreme court ਦੇ ਵੱਲੋਂ ਕਹੀ ਗਈ ਕਿ ਤੁਹਾਡੇ ਲਈ ਦਰਵਾਜ਼ੇ ਖੁੱਲੇ ਨੇ, ਜੇਕਰ ਤੁਸੀਂ ਕਮੇਟੀ ਅੱਗੇ ਆਪਣੀ ਗੱਲ ਨਹੀਂ ਰੱਖਣੀ ਤਾਂ ਸਾਡੇ ਕੋਲ ਆ ਜਾਓ, supreme court ਦੇ ਦਰਵਾਜ਼ੇ ਖੁੱਲੇ ਨੇ, ਆਪਣੀ ਗੱਲ ਤਾਂ ਰੱਖੋ ਆ ਕੇ। ਕਿਸਾਨ ਉੱਥੇ ਵੀ ਨਹੀਂ ਗਏ।
ਮੈਂ ਕਿਹਾ ਰਾਣਾ ਜੀ, ਅਸੀਂ ਕਿਵੇਂ ਜਾਈਏ? ਸਾਨੂੰ ਪਹਿਲਾਂ ਹੀ ਜਿਹੜਾ ਸ਼ੱਕ ਦੇ ਘੇਰੇ ਚੋਂ ਆ ਭਈ ਤੁਸੀਂ supreme court ਅੱਜ ਭਾਰਤ ਸਰਕਾਰ ਦੁਆਲੇ ਇੱਕ ਆਰਡਰ ਨਹੀਂ ਪਾਸ ਕਰ ਸਕਦੀ, ਭਾਰਤ ਸਰਕਾਰ ਨੂੰ ਇੱਕ ਆਰਡਰ ਨਹੀਂ ਕਰ ਸਕਦੀ। ਕੀ ਸਾਡੀ supreme court ਮਾਨਯੋਗ ਸਰਵਉੱਚ ਅਦਾਲਤ ਇੰਨੀ ਕਮਜ਼ੋਰ ਪੈ ਗਈ ਭਾਰਤ ਸਰਕਾਰ ਦੇ ਅੱਗੇ ਕਿ ਉਹਨਾਂ ਨੂੰ ਆਰਡਰ ਨਹੀਂ ਕਰ ਸਕਦੀ ਵੀ ਕਿਸਾਨਾਂ ਦੀ ਗੱਲ ਸੁਣੋ, ਜਾਂ ਤੁਸੀਂ ਜਿਹੜੇ ਆਲਰੇਡੀ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਰਿਟਨ 'ਚ ਲਿਖਿਆ ਮੰਨੇ ਸੀ ਉਹਨੂੰ ਇੰਪਲੀਮੈਂਟ ਕਿਉਂ ਨਹੀਂ ਕਰਦੇ ਬਈ?
ਜੀ ਜੀ
ਤੇ ਇੱਥੇ ਕਿਉਂ ਕਮਜ਼ੋਰ ਪੈ ਜਾਂਦੀ supreme court? ਸਾਡੀ ਮਾਨਯੋਗ ਸਰਵਉੱਚ ਅਦਾਲਤ ਹੈ, ਤੇ ਫਿਰ ਇਹੀ ਤਾਂ ਕੁਝ ਚਾਹੁੰਦੀ ਨਾ ਭਾਰਤ ਸਰਕਾਰ ਕਿ ਕਿਸਾਨ supreme court ਚਲੇ ਜਾਣ ਤੇ ਭਾਰਤ ਸਰਕਾਰ ਇਹ ਕਹਿ ਕੇ ਛੁੱਟ ਜਾਵੇ ਵੀ ਇਹਦਾ ਮਸਲਾ ਹੁਣ supreme court ਦਾ, ਭਾਈ ਸਾਡਾ ਮਸਲਾ ਹੀ ਨਹੀਂ ਰਹਿ ਗਿਆ।
ਜੀ।
ਸੋ ਇਹ ਉਸੇ ਡਾਇਰੈਕਸ਼ਨ 'ਚ supreme court ਕਿਉਂ ਕੰਮ ਕਰ ਰਹੀ ਹੈ ਵੀ ਤੁਸੀਂ ਸਾਡੇ ਕੋਲ ਆ ਜਾਓ, ਜਿੱਥੇ ਭੇਜਣਾ ਚਾਹੁੰਦੀ ਭਾਰਤ ਸਰਕਾਰ? ਇਹਦਾ ਮਤਲਬ ਸਾਡੀਆਂ ਸਰਵਉੱਚ ਅਦਾਲਤਾਂ 'ਚ ਭਾਰਤ ਸਰਕਾਰ ਦੇ ਦਬਾਅ ਹੇਠ ਕੰਮ ਕਰ ਰਹੀਆਂ, ਇਸ ਕਰਕੇ ਅਸੀਂ ਨਹੀਂ ਜਾਣਾ ਚਾਹੁੰਦੇ। ਕਲੀਅਰ ਕੱਟ ਹੈ।
ਪਰ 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 ਠੀਕ ਹੈ ਤੁਹਾਡੀ। ਦੇਖੋ ਮਨਜੀਤ ਸਿੰਘ ਰਾਏ ਜੀ, ਇਸ ਵੇਲੇ ਸਾਰੀ ਦੁਨੀਆ ਤੁਹਾਨੂੰ ਦੇਖ ਰਹੀ ਹੈ, ਤੁਸੀਂ ਕਿਸਾਨਾਂ ਦੀ ਨੁਮਾਇੰਦਗੀ ਵੀ ਕਰਦੇ ਹੋ। ਜਗਜੀਤ ਸਿੰਘ ਡੱਲੇਵਾਲ ਦੀ ਜਦੋਂ ਗੱਲ ਆਉਂਦੀ ਹੈ ਤਾਂ ਇਸ ਵੇਲੇ ਚਿੰਤਾ ਇਸ ਗੱਲ ਦੀ ਹੈ ਕਿ ਸੱਤਰ ਸਾਲ ਦੇ ਨੇ, ਕੈਂਸਰ ਦੇ ਪੇਸ਼ੈਂਟ ਨੇ, ਉਹਨਾਂ ਦੀ ਜਾਨ ਨੂੰ ਨਾ ਕੁਝ ਹੋ ਜਵੇ, ਚਿੰਤਾ ਹੈ ਪੂਰੇ ਪੰਜਾਬ ਨੂੰ ਵੀ। ਤਾਂ ਇੰਨੇ ਲੋਕ ਉਹਨਾਂ ਦਾ ਸਮਰਥਨ ਕਰ ਰਹੇ ਨੇ ਕਿ ਇੱਕ ਵਾਰ ਮੈਡੀਕਲ ਸਹੂਲਤ ਲੈ ਲੈਣੀ ਚਾਹੀਦੀ ਹੈ। supreme court ਵੀ ਇਹੀ ਕਹਿ ਰਿਹਾ। ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਵੱਖ-ਵੱਖ ਮੰਤਰੀ ਨੇ, ਉਹ ਵੀ ਮਿਲ ਕੇ ਆਏ ਨੇ, ਅਪੀਲ ਕਰਕੇ ਆਏ ਨੇ।
ਦੇਖੋ, ਹੁਣ ਤੱਕ ਚਾਰ ਲੱਖ ਕਿਸਾਨ ਜਿਹੜਾ ਉਹ ਸੁਸਾਈਡ ਕਰ ਗਿਆ, ਰੋਜ਼ ਹਜ਼ਾਰਾਂ ਕਿਸਾਨ ਜਿਹੜੇ ਆ ਉਹ ਸੁਸਾਈਡ ਕਰ ਰਹੇ ਨੇ। ਕਈ ਕਿਸਾਨ, ਸੱਤ ਸੌ ਪੈਂਤੀ ਕਿਸਾਨ ਪਹਿਲੇ ਅੰਦੋਲਨ ਸ਼ਹੀਦ ਹੋ ਗਏ, ਇਹਦੇ ਵਿੱਚ ਸ਼ਹੀਦ ਹੋ ਗਏ, ਸ਼ੁਭਕਰਨ ਸ਼ਹੀਦ ਹੋ ਗਿਆ।
ਜੀ
ਕੀ supreme court ਨੂੰ ਉਹਦੇ ਤੇ ਕੋਈ ਨਹੀਂ ਟਿੱਪਣੀ ਕਰਨੀ ਚਾਹੀਦੀ? ਕੀ supreme court ਨੂੰ ਉਹ ਤੇ ਕੋਈ ਭਾਰਤ ਸਰਕਾਰ ਨੂੰ ਫਟਕਾਰ ਨਹੀਂ ਲਾਉਣੀ ਚਾਹੀਦੀ?
ਜੀ ਹੂੰ
ਸੋ ਇਹ ਕਲੀਅਰ ਕੱਟ ਹੈ ਵੀ ਜੇਕਰ ਅੱਜ ਸਰਦਾਰ ਜਗਜੀਤ ਸਿੰਘ, ਠੀਕ ਹੈ ਵੱਡੇ ਲੀਡਰ ਨੇ, ਇਦਾਂ ਦੇ ਲੀਡਰ ਜਿਹੜੇ ਆ ਉਹ ਨਹੀਂ ਜਾਣੇ ਚਾਹੀਦੇ, ਪਰ ਮੈਂ ਇਹ ਗੱਲ ਕਹਾਂਗਾ ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਪ੍ਰਣ ਕਰ ਲਿਆ ਕਿ ਮੈਂ ਆਪਣੇ ਦੇਸ਼ ਦੇ ਕਿਸਾਨ ਨੂੰ ਬਚਾਉਣਾ, ਸੁਸਾਈਡ ਤੋਂ ਬਚਾਉਣਾ, ਮੈਂ ਆਪਣੇ ਦੇਸ਼ ਦੇ ਕਿਸਾਨ ਨੂੰ ਉਹਦੇ ਹੱਕ ਲੈ ਕੇ ਦੇਣੇ ਆ, ਬੇਸ਼ੱਕ ਮੈਂ ਆਪਣੀ ਜਾਨ ਲਾ ਦੇਵਾਂ, ਤੇ ਫਿਰ ਸਾਡਾ ਕਿਵੇਂ ਅਸੀਂ ਉਹਨਾਂ ਨੂੰ ਜਾ ਕੇ ਰੋਕ ਦਈਏ, ਕਿਵੇਂ ਉਹਨਾਂ ਨੂੰ ਆਖ ਦਈਏ ਕਿ ਤੁਸੀਂ ਇੰਜ ਨਾ ਕਰੋ?
ਜੀ ਜੀ
ਕਿਉਂਕਿ ਅੱਜ ਅੱਜ ਵੀ ਕਿਸਾਨ ਸੁਸਾਈਡ ਕਰ ਰਹੇ ਨੇ, ਤੇ ਜਿਹੜੇ ਸੁਸਾਈਡ ਕਰ ਰਹੇ ਨੇ ਕੀ ਉਹ ਕਿਸਾਨ ਨਹੀਂ ਹੈਗੇ? ਉਹ ਉਹ ਇਸ ਦੇਸ਼ ਦੇ ਨਾਗਰਿਕ ਨਹੀਂ ਹੈਗੇ? ਉੱਥੇ supreme court ਕੀ ਕਰ ਰਹੀ ਹੈ? ਸੋ ਇਸ ਕਰਕੇ ਦੇਖੋ, ਇਹ ਸਵਾਲ ਦੇ ਘੇਰੇ 'ਚ ਹੈ। ਮੈਂ ਬਾਰ-ਬਾਰ, ਤੁਸੀਂ ਕਹੋਗੇ ਕਿ ਸਰਵਉੱਚ ਅਦਾਲਤ ਤੇ ਤੁਸੀਂ ਸਵਾਲ ਕਰਦੇ ਹੋ, ਪਰ ਜਦੋਂ ਸਾਨੂੰ ਸਾਡੀ ਜਿਹੜੀ ਆ ਸਵਾਲ ਬਣਦਾ ਤਾਂ ਕਿਉਂ ਨਾ ਕਰੀਏ?
ਜੀ
ਤੇ supreme court ਅੱਜ ਭਾਰਤ ਸਰਕਾਰ ਨੂੰ ਇੱਕ ਟਿੱਪਣੀ ਨਹੀਂ ਕਰ ਸਕੀ।
ਜੀ। ਪਰ ਰਾਏ ਸਾਹਿਬ, ਚੰਗਾ ਹੁੰਦਾ ਜੇ ਤੁਹਾਡਾ ਡੈਲੀਗੇਸ਼ਨ ਜਾਂਦਾ ਤੇ ਇਹੀ ਗੱਲ supreme court ਦੇ ਅੰਦਰ ਜਾ ਕੇ ਬੋਲੀ ਜਾਂਦੀ ਕਿ ਕਿਰਪਾ ਕਰਕੇ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਸ ਕੀਤੀਆਂ ਜਾਣ।
ਫਿਰ ਹਾਂ ਮੌਕਾ ਇਹ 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 ਰਾਣਾ ਜੀ ਰਾਣਾ ਜੀ ਇਹ ਭਾਰਤ ਸਰਕਾਰ ਨੂੰ ਮੌਕਾ ਮਿਲਦਾ ਕਲੀਅਰ ਕੱਟ ਵੀ ਇਹ ਹੁਣ supreme court ਚਲੇ ਗਏ, ਹੁਣ supreme court ਫੈਸਲਾ ਕਰੇਗੀ, ਤੇ supreme court ਨੇ ਜੋ ਫੈਸਲਾ ਕਰਨਾ ਹੈ, ਲੱਖਾਂ ਹੀ ਕੇਸ ਅੱਜ ਪੈਂਡਿੰਗ ਪਏ ਨੇ, ਕਿਸੇ ਤੇ ਕੋਈ ਫੈਸਲਾ ਨਹੀਂ ਹੋ ਰਿਹਾ ਅਦਾਲਤਾਂ ਦੇ ਵਿੱਚ।
ਹੂੰ
ਸੋ ਇਹ ਕੁਝ ਉਲਝਾ ਕੇ ਰੱਖਣਾ ਚਾਹੁੰਦੇ ਨੇ ਸਾਨੂੰ। ਇਸ ਕਰਕੇ ਸਾਡੀ ਮੰਗ ਭਾਰਤ ਸਰਕਾਰ ਤੋਂ ਹੈ, ਨਾ ਕਿ supreme court ਤੋਂ।
ਜੀ
ਜੇ ਭਾਰਤ ਸਰਕਾਰ ਜਿਹੜੀ ਹੈ ਉਹ ਉੱਤੇ ਹੱਲ ਕੱਢੇ ਤੇ supreme court ਜੇ ਡਾਇਰੈਕਸ਼ਨ ਦੇਣੀ ਹੈ ਤੇ ਉਹ ਭਾਰਤ ਸਰਕਾਰ ਨੂੰ ਦੇਵੇ। ਜੀ।
ਠੀਕ ਹੈ, ਬਹੁਤ ਧੰਨਵਾਦ ਮਨਜੀਤ ਸਿੰਘ ਰਾਏ ਜੀ ਸਾਡੇ ਨਾਲ ਜੁੜਨ ਦੇ ਲਈ। ਮਨਜੀਤ ਸਿੰਘ ਰਾਏ ਦੇ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ supreme court ਨੂੰ ਚਾਹੀਦਾ ਹੈ ਕਿ ਕੇਂਦਰ ਸਰਕਾਰ ਨੂੰ ਮੰਗਾਂ ਮੰਨਣ ਦੇ ਲਈ ਨਿਰਦੇਸ਼ ਦੇਵੇ। ਜਗਜੀਤ ਸਿੰਘ ਡੱਲੇਵਾਲ ਪਹਿਲਾਂ ਹੀ ਧਾਰ ਚੁੱਕੇ ਨੇ ਕਿ ਉਹ ਆਪਣਾ ਮਰਨ ਵਰਤ ਜਾਰੀ ਰੱਖਣਗੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਲਈਆਂ ਜਾਂਦੀਆਂ। ਇਸੇ ਕਰਕੇ ਉਹਨਾਂ ਨੇ ਕੋਈ ਵੀ ਮੈਡੀਕਲ ਸਹੂਲਤ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਪਰ ਅੱਜ ਮੁੜ ਤੋਂ supreme court ਦੇ ਵਿੱਚ ਸੁਣਵਾਈ ਹੋਈ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਆਖਿਰਕਾਰ ਪੰਜਾਬ ਸਰਕਾਰ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਸਹੂਲਤ ਕਿਉਂ ਨਹੀਂ ਦਿੱਤੀ। ਐਡਵੋਕੇਟ ਜਨਰਲ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਪੰਜਾਬ ਸਰਕਾਰ ਦੇ ਮੰਤਰੀ, ਇੱਕ ਜੋ ਡੈਲੀਗੇਸ਼ਨ ਹੈ, ਇੱਕ ਵਫਦ ਹੈ, ਉਹ ਗਿਆ ਸੀ, ਜਿਨ੍ਹਾਂ ਦੇ ਵੱਲੋਂ ਅਪੀਲ ਵੀ ਕੀਤੀ ਗਈ ਸੀ ਜਗਜੀਤ ਸਿੰਘ ਡੱਲੇਵਾਲ ਨੂੰ ਆਪਣਾ ਮਰਨ ਵਰਤ ਖਤਮ ਕਰਨ ਦੇ ਲਈ। ਪਰ ਅੱਜ ਦੀ ਸਥਿਤੀ ਜਿਹੜੀ ਹੈ ਜਗਜੀਤ ਸਿੰਘ ਡੱਲੇਵਾਲ ਦੀ ਕਾਫੀ ਨਾਜ਼ੁਕ ਬਣੀ ਹੋਈ।